ਦੁੱਧ ਪੁੱਤ ਤੇ ਲక్ష్ਮੀ ਨਾਰ ਦਿੰਦੇ। ਖੁਸ਼ੀ ਵਿੱਚ ਵੀ ਬਹੁਤਾ ਚਿਰ ਬੋਲਦੇ ਨਹੀਂ, ਜਦੋਂ ਬੋਲਦੇ ਭਰੇ ਭੰਡਾਰ ਦਿੰਦੇ। ਬਲੀ ਸਿੰਘਾ ਕੀ ਸ਼ੇਰ ਉਚਾਰਨੇ ਨੇ, ਫੱਕਰ ਡੁੱਬਦੇ ਪੱਥਰ ਤਾਰ ਦਿੰਦੇ। ਫੱਫਾ ਫੱਕਰ ਫਕੀਰ ਨੂੰ ਫਿਕਰ ਕਾਹਦਾ, ਫੱਕਾ ਮਾਰ ਕੇ ਫਿਕਰ ਨੂੰ ਚੱਕ ਜਾਂਦੇ। ਉਹ ਬਾਰੇ ਜਾ ਬਾਰੇ ਬਾਰੇ ਜਾਈਏ ਇਹਨਾਂ ਫੱਕਰਾਂ ਦੇ, ਕਹਿ ਕੇ ਕੱਖ ਜਾਂਦੇ ਤੇ ਦੇ ਕੇ ਲੱਖ ਜਾਂਦੇ। ਇਸ ਦੁਨੀਆ ਦੇ ਤਖਤੇ ਤੇ ਵੱਡੇ ਵੱਡੇ ਮਹਾਬਲੀ, ਬੜੇ ਯੋਧੇ ਇਸ ਧਰਤੀ ਤੇ ਆਏ ਨੇ। ਅਗਾਂਹ ਆਪ ਦੀ ਮੌਤ ਸੇ ਬਸ਼ਰ ਨਹੀਂ, ਅਰਮਾਨ ਹੈ ਸੌ ਬਰਸ ਕਾ, ਪਰ ਪਲ ਕੀ ਖਬਰ ਨਹੀਂ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਥਨ ਕਰਦੇ ਨੇ, ਲਿਖੇ ਜੰਤਰ ਕੇਤੇ ਪੜ੍ਹੇ ਮੰਤਰ ਕੋਟੰ, ਬਚੇਗਾ ਨਾ ਕੋਈ ਕਦੇ ਕਾਰ ਚੋਟੰ। ਆਪਾਂ ਸਾਰੀਆਂ ਸੰਗਤਾਂ ਭਾਈ ਸਾਹਿਬ ਹਰਭਜਨ ਸਿੰਘ ਜੀ ਫੱਕਰ, ਜਿਨ੍ਹਾਂ ਦੀ ਯਾਦ ਦੇ ਵਿੱਚ ਇਕੱਤਰ ਹੋਏ ਹਾਂ, ਬੜੇ ਨਿੱਘੇ ਸੁਭਾਅ ਵਾਲੇ ਸੀ। ਇੱਕ ਵਾਰੀ ਪਢਾਣੀ ਗਏ, ਸਾਡੇ ਨਾਲ ਦੋ ਲੈਕਚਰਰ ਸੀ, ਨਿਰਮਲ ਸਿੰਘ ਨਿਮਾਣਾ ਤੇ ਹਰਭਜਨ ਸਿੰਘ ਫੱਕਰ। ਹੁਣ ਫੱਕਰ ਕਹਿੰਦਾ ਵੀ ਢੋਲਕ ਤੇ ਮੈਂ ਜਾਣਾ ਤੇ ਨਿਮਾਣਾ ਕਹਿੰਦਾ ਵੀ ਮੈਂ ਜਾਣਾ। ਫਿਰ ਉਹਨਾਂ ਦਾ ਜ਼ੋਰ ਪੈ ਗਿਆ, ਐਸੇ ਢਲਕਈਏ ਸੀ ਕਿਆ ਠੱਕ ਬੰਨ ਦਿੱਤਾ। ਬੜੇ ਨਿੱਘੇ ਸੁਭਾਅ ਦੇ ਸੀ। ਫਿਰ ਇੱਥੇ ਇੰਗਲੈਂਡ ਦੇ ਵਿੱਚ ਆਏ, ਇੱਥੇ ਵੀ ਦਾਸ ਦੇ ਨਾਲ ਉਹ ਸਰੰਗੀ ਤੇ ਰਹੇ ਨੇ, ਬੜੇ ਹਰਮਨ ਪਿਆਰੇ ਸੀ। ਇਸ ਦੁਨੀਆ ਦੇ ਉੱਤੇ ਤਖਤੇ ਤੇ ਬਹੁਤ ਵੱਡੇ ਵੱਡੇ ਆਏ ਨੇ, ਸ਼ਾਹ ਸਿਕੰਦਰ ਵਰਗੇ ਆਏ ਨੇ, ਪਰ ਜਦੋਂ ਸਮਾਂ ਆਇਆ ਇੱਥੋਂ ਜਾਣਾ ਪਿਆ। ਇੱਕ ਦਿਨ ਸ਼ਾਹ ਸਿਕੰਦਰ ਦੀ ਮਾਂ ਵਿੱਚ ਕਬਰਾਂ ਦੇ ਆਈ, ਬੇਸਿਕੰਦਰ ਬੇਸਿਕੰਦਰ ਕਹਿ ਕੇ ਦੇਵੇ ਦੁਹਾਈ। ਰੋਵੇ ਮਾਂ ਸਿਕੰਦਰ ਦੀ ਮਾਂ, ਪੁੱਤ ਰੋੜ ਗਿਆ ਤੂੰ ਬੇੜੇ ਨੂੰ, ਕਬਰਾਂ ਦੇ ਵਿੱਚ ਕਰੇ ਸਿਆਪਾ ਇਕੱਠਾ ਕਰਕੇ ਵਿਹੜੇ ਨੂੰ। ਇੱਕ ਆਵਾਜ਼ ਅਗੰਮੀ ਆਈ, ਮਾਤਾ ਛੱਡ ਦੇ ਝਗੜੇ ਝੇੜੇ ਨੂੰ, ਇੱਥੇ ਰੱਖਾ ਸਿਕੰਦਰ ਦੱਬੇ ਦੱਬੇ ਤੂੰ ਲੱਭਦੀ ਕਿਹੜੇ ਕਿਹੜੇ ਨੂੰ।
ਮਾਂ ਨੇ ਜਵਾਬ ਦਿੱਤਾ, ਮੇਰਾ ਉਹ ਪੁੱਤ ਸਿਕੰਦਰ ਸੀ ਜਿਹਦੇ ਇੱਕ ਲੱਖ ਦੀ ਮੁੰਦੀ ਪਾਈ ਹੋਈ ਸੀ। ਉੱਥੋਂ ਆਵਾਜ਼ ਆਈ, ਮਾਤਾ ਝਗੜੇ ਨਾ ਕਰ, ਇੱਥੇ ਤੇ ਇਹੋ ਜਿਹੇ ਵੀ ਸਿਕੰਦਰ ਆਏ ਨੇ ਜਿਨ੍ਹਾਂ ਨੇ ਲੱਖ ਲੱਖ ਦੀ ਬਣਵਾਈ ਦਿੱਤੀ। ਕਹਿੰਦੇ ਨੇ ਇੰਨੀ ਗੱਲ ਸੁਣ ਕੇ ਉਹ ਖਾਮੋਸ਼ ਹੋ ਗਈ। ਦਸ ਇੱਥੇ ਹੀ ਆਪਣੇ ਸ਼ਰਧਾ ਦੇ ਫੁੱਲ ਹਰਭਜਨ ਸਿੰਘ ਨੂੰ ਪੇਸ਼ ਕਰਦਾ ਹੈ। ਦਾ ਸਮਾਪਤੀ ਕਰਦਾ। ਢਾਡੀ ਜਥਿਆਂ ਦਾ, ਜੋ ਮੇਰੇ ਕੈਟਾਗਰੀ ਦੇ ਬੰਦੇ ਨੇ, ਸਾਰਿਆਂ ਦਾ ਦਾ ਧੰਨਵਾਦ ਕਰਦਾ ਹੈ। ਬੋਲਤੇ ਤੋਂ ਭੁੱਲ ਹੋ ਗਈ ਹੋਵੇ, ਸੰਗਤ ਬਖਸ਼ਣ ਯੋਗ ਹੈ। ਜੰਗਲਾਂ ਵਿੱਚ ਮੰਗਲ ਲਾ ਦਿੰਦੇ ਜਿੱਥੇ ਵਾਸਾ ਹੁੰਦਾ ਫਕਰਾਂ ਦਾ। ਰੱਬ ਨੂੰ ਵੀ ਮੰਨਣਾ ਪੈਂਦਾ ਹੈ, ਭਰਵਾਸਾ ਹੁੰਦਾ ਫਕਰਾਂ ਦਾ। ਜੜ੍ਹਾਂ ਕੁੱਲ ਦੀਆਂ ਉਹ ਪੱਟ ਦਿੰਦੇ ਜੋ ਕਰੇ ਤਮਾਸ਼ਾ ਫਕਰਾਂ ਦਾ। ਕਹਿੰਦੇ ਰੀਝਾਂ ਦਿਲ ਦੀਆਂ ਪੂਰੀਆਂ ਕਰ ਦਿੰਦੇ ਜੇ ਅਰਦਾਸਾ ਹੋ ਜਾਏ ਫਕਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣੇ।